ਕੜਾਕੇ ਦੀ ਠੰਡ ਦੇ ਬਾਵਜੂਦ ਖਨੌਰੀ ਬਾਰਡਰ ਤੇ ਕਿਸਾਨ ਲਗਾਤਾਰ ਡਟੇ ਹੋਏ ਨੇ। ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਅੱਜ ਉਨੱਤੀਵੇਂ ਦਿਨ ਦੇ ਵਿੱਚ ਪਹੁੰਚ ਚੁੱਕਿਆ। ਬਾਰਡਰਾਂ ਦੇ ਉੱਤੇ ਜੋ ਟੈਂਟ ਲਗਾਏ ਹੋਏ ਸੀ ਤਾਂ ਉਹ ਟੈਂਟ ਉਤਾਰ ਕੇ ਹੁਣ ਟੀਨਾਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ। ਸ਼ੰਭੂ ਬਾਰਡਰ ਤੇ ਵੀ ਜੋ ਟੈਂਟ ਲੱਗੇ ਸੀ, ਉੱਥੇ ਵੀ ਟੀਨਾਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ। ਖਨੌਰੀ ਬਾਰਡਰ ਦੇ ਉੱਤੇ ਵੀ ਜੋ ਟੈਂਟ ਲੱਗੇ ਸੀ, ਉਤਾਰ ਕੇ ਟੀਨਾਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ, ਕਿਉਂਕਿ ਪਿਛਲੇ ਕੱਲ ਤੋਂ ਲਗਾਤਾਰ ਹੌਲੀ-ਹੌਲੀ ਬਾਰਿਸ਼ ਹੁੰਦੀ ਹੋਈ ਨਜ਼ਰ ਆ ਰਹੀ ਆ। ਬਾਰਿਸ਼ ਦੇ ਕਰਕੇ ਜੋ ਕਿਸਾਨ ਬਾਰਡਰਾਂ ਦੇ ਉੱਤੇ ਬੈਠੇ ਨੇ, ਉਹਨਾਂ ਨੂੰ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਪਰ ਉਹਨਾਂ ਦੇ ਜਿਹੜੇ ਹੌਸਲੇ ਨੇ ਉਹ ਉਸੇ ਤਰੀਕੇ ਦੇ ਨਾਲ ਬੁਲੰਦ ਹੈ ਜਿਸ ਤਰੀਕੇ ਦੇ ਨਾਲ ਤੇਰਾਂ ਫਰਵਰੀ ਨੂੰ ਬੁਲੰਦ ਸੀ, ਕਿਉਂਕਿ ਤੇਰਾਂ ਫਰਵਰੀ ਤੋਂ ਕਿਸਾਨੀ ਅੰਦੋਲਨ ਦੋ ਚੱਲਿਆ ਐਮਐਸਪੀ ਦਾ ਗਰੰਟੀ ਕਾਨੂੰਨ ਬਣਵਾਉਣ ਦੀ ਮੰਗ ਨੂੰ ਲੈ ਕੇ। ਤਾਂ ਜਗਜੀਤ ਸਿੰਘ ਡੱਲੇਵਾਲ ਜਿਹੜੇ ਅੱਜ ਉਨੱਤੀਵੇਂ ਦਿਨ ਦੇ ਵਿੱਚ ਮਰਨ ਵਰਤ ਤੇ ਪਹੁੰਚ ਚੁੱਕਿਆ, ਉਹਨਾਂ ਦਾ ਉਹਨਾਂ ਦੀ ਸਿਹਤ ਨੂੰ ਲੈ ਕੇ ਇਹ ਖਬਰ ਹੈ। ਸਿਹਤ ਜਿਹੜੀ ਲਗਾਤਾਰ ਉਹਨਾਂ ਦੀ ਖਰਾਬ ਹੁੰਦੀ ਹੋਈ ਨਜ਼ਰ ਆ ਰਹੀ ਆ। ਡਾਕਟਰਾਂ ਦੇ ਵੱਲੋਂ ਕਹਿ ਦਿੱਤਾ ਗਿਆ ਕਿ ਅਜਿਹੇ ਮਰੀਜ਼ ਨੂੰ ਤਾਂ ਆਈਸੀਯੂ ਦੇ ਵਿੱਚ ਰੱਖਿਆ ਜਾਂਦਾ, ਤੇ ਡਾਕਟਰਾਂ ਦੇ ਵੱਲੋਂ ਇਹ ਵੀ ਕਹਿ ਦਿੱਤਾ ਗਿਆ ਕਿ ਉਹਨਾਂ ਦਾ ਕੋਈ ਵੀ ਅੰਗ ਕਿਸੇ ਵੇਲੇ ਵੀ ਫੇਲ ਹੋ ਸਕਦਾ। ਭਾਵੇਂ ਗੁਰਦਿਆਂ ਦੀ ਗੱਲ ਕਰੀਏ ਤਾਂ ਭਾਵੇਂ ਗੱਲ ਕਰੀਏ ਉਹਨਾਂ ਦੇ ਜੋ ਬਲੱਡ ਦੀ, ਬਲੱਡ ਜਿਹੜਾ ਆ ਉਹਨਾਂ ਦਾ ਕਾਫੀ ਜ਼ਿਆਦਾ ਘਟ ਚੁੱਕਿਆ, ਬੀਪੀ ਸ਼ੂਗਰ ਦੀ ਸਮੱਸਿਆ ਤੇ ਨਾਲ ਹੀ ਦਿਲ ਦੀ ਧੜਕਣ ਰੁਕਣ ਦੀ ਵੀ ਗੱਲ ਕਹੀ ਆ ਕਿ ਦਿਲ ਦੀ ਧੜਕਣ ਰੁਕ ਸਕਦੀ ਆ। ਦੇਰ ਰਾਤ ਦੀ ਜੇਕਰ ਗੱਲ ਕਰੀਏ, ਜੋ ਬੀਤੀ ਰਾਤ ਸੀ, ਪੂਰੀ ਰਾਤ ਜਗਜੀਤ ਸਿੰਘ ਡੱਲੇਵਾਲ ਨੂੰ ਨੀਂਦ ਨਹੀਂ ਆਈ। ਤਾਂ ਨੀਂਦ ਕਿਉਂ ਨਹੀਂ ਆਈ? ਕਿਉਂਕਿ ਉਨੱਤੀਵਾਂ ਦਿਨ ਅੱਜ ਹੋ ਚੁੱਕਿਆ, ਅੰਨ ਨਹੀਂ ਖਾਧਾ ਜਗਜੀਤ ਸਿੰਘ ਡੱਲੇਵਾਲ ਨੇ, ਤਾਂ ਲਗਾਤਾਰ ਉਹਨਾਂ ਨੂੰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ, ਤਾਂ ਬੇਹੱਦ ਚਿੰਤਾ ਦਾ ਵਿਸ਼ਾ ਬਣ ਚੁੱਕਿਆ ਹੈ। ਤੇ ਦੂਜੇ ਪਾਸੇ ਜੋ ਸਿਆਸਤਦਾਨ ਨੇ ਉਹ ਉੱਥੇ ਪਹੁੰਚ ਰਹੇ ਨੇ, ਪਹੁੰਚ ਕੇ ਉੱਥੇ ਫੋਟੋਆਂ ਖਿਚਾਉਂਦੇ ਨੇ। ਕਿ ਉਹ ਸਿਆਸਤ ਕਰਦੇ ਨੇ ਉਹ ਰੱਬ ਜਾਣਦਾ ਜਾਂ ਫਿਰ ਉਹ ਸਿਆਸਤਦਾਨ ਜਾਣਦੇ ਨੇ, ਪਰ ਕਿਸੇ ਵੀ ਕੇਂਦਰ ਦੇ ਹਾਲੇ ਤੱਕ ਮੰਤਰੀ ਦਾ ਕੋਈ ਇਸ ਬਾਬਤ ਬਿਆਨ ਨਹੀਂ ਆਇਆ ਕਿ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਜਿਹੜਾ ਆ ਉਹ ਖੁਲਵਾ ਦਿਓ ਕਿ ਅਸੀਂ ਗੱਲਬਾਤ ਕਰਨੇ ਨੂੰ ਤਿਆਰ ਹਾਂ। ਅਜਿਹਾ ਕੋਈ ਬਿਆਨ ਨਹੀਂ ਆਇਆ ਜਗਜੀਤ ਸਿੰਘ ਡੱਲੇਵਾਲ ਨੂੰ। ਹਾਲਾਂਕਿ ਸਿਆਸਤਦਾਨ ਜਿਹੜੇ ਪਹੁੰਚ ਰਹੇ ਨੇ, ਉਹਨਾਂ ਨੇ ਜ਼ਰੂਰ ਕਿਹਾ ਕਿ ਤੁਸੀਂ ਮਰਨ ਵਰਤ ਖਤਮ ਕਰ ਦਿਓ, ਪਰ ਉਹ ਕਹਿੰਦੇ ਮਰਨ ਵਰਤ ਉਦੋਂ ਹੀ ਖਤਮ ਹੋਵੇਗਾ ਜਦੋਂ ਐਮਐਸਪੀ ਦਾ ਗਰੰਟੀ ਕਾਨੂੰਨ ਬਣੇਗਾ। ਉਹਨਾਂ ਦੇ ਇਰਾਦੇ ਬਿਲਕੁਲ ਸਪਸ਼ਟ ਨੇ, ਇਰਾਦੇ ਸਾਫ਼ ਨੇ, ਉਹਨਾਂ ਦੇ ਇਰਾਦੇ ਦ੍ਰਿੜ ਨੇ ਕਿ ਅਸੀਂ ਮੈਂ ਆਪਣੀ ਜਿਹੜੀ ਜਾਨ ਆ ਕਿਸਾਨੀ ਦੇ ਲੇਖੇ ਲਾ ਚੁੱਕਿਆ, ਆਪਣੀ ਜਾਨ ਕੁਰਬਾਨ ਕਰ ਦਾਂਗਾ, ਇਸ ਕਿਸਾਨੀ ਸੰਘਰਸ਼ ਦੇ ਵਿੱਚ ਮੈਂ ਸ਼ਹੀਦ ਹੋ ਜਾਵਾਂਗਾ। ਜੇਕਰ ਮੇਰੀ ਸ਼ਹੀਦੀ ਦੇ ਨਾਲ ਕਿਸਾਨਾਂ ਨੂੰ ਹੱਕ ਮਿਲਦੇ ਨੇ ਤਾਂ ਮੇਰੇ ਲਈ ਇਸ ਤੋਂ ਵੱਡੀ ਗੱਲ ਹੋਰ ਹੋ ਕੀ ਸਕਦੀ ਆ। ਤਾਂ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਹਰ ਕੋਈ ਫਿਕਰਮੰਦ ਹੈ, ਪਰ ਸਵਾਲ ਇਹੀ ਹੈ ਖੜਾ ਹੁੰਦਾ ਆ ਕਿ ਆਖਰ ਕਿਸਾਨੀ ਮਸਲੇ ਦਾ ਹੱਲ ਨਿਕਲੇਗਾ ਕਿਵੇਂ? ਮਰਨ ਵਰਤ ਉਨੱਤੀਵੇਂ ਦਿਨ ਪਹੁੰਚ ਚੁੱਕਿਆ, ਕਿਸਾਨ ਲਗਾਤਾਰ ਵੱਖੋ ਵੱਖਰੇ ਪ੍ਰੋਗਰਾਮ ਦੇ ਰਹੇ ਨੇ। ਅੱਜ ਦਾ ਪ੍ਰੋਗਰਾਮ ਦਿੱਤਾ ਹੋਇਆ ਕਿਸਾਨਾਂ ਨੇ, ਪੰਜਾਬ ਨੂੰ ਛੱਡ ਕੇ ਬਾਕੀ ਸੂਬਿਆਂ ਦੇ ਵਿੱਚ ਅੱਜ ਸ਼ਾਮ ਨੂੰ ਕੈਂਡਲ ਮਾਰਚ ਕੀਤਾ ਜਾਵੇਗਾ। ਛੱਬੀ ਤਰੀਕ ਦਾ ਵੀ ਪ੍ਰੋਗਰਾਮ ਦਿੱਤਾ ਹੋਇਆ, ਤੀਹ ਤਰੀਕ ਦਾ ਪੰਜਾਬ ਦੇ ਵਿੱਚ ਪੂਰੇ ਪੰਜਾਬ ਨੂੰ ਬੰਦ ਕਰਨ ਦਾ ਪ੍ਰੋਗਰਾਮ ਦਿੱਤਾ, ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ। ਤਾਂ ਪ੍ਰੋਗਰਾਮ ਉਲੀਕੇ ਜਾ ਰਹੇ ਨੇ, ਪਰ ਕੇਂਦਰ ਸਰਕਾਰ ਦੇ ਕਿਸੇ ਵੀ ਵਜ਼ੀਰ ਦਾ ਜਾਂ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਦਾ ਕੋਈ ਵੀ ਪੋਜ਼ਿਟਿਵ ਬਿਆਨ, ਕੋਈ ਵੀ ਅਜਿਹਾ ਬਿਆਨ, ਭਾਵੇਂ ਗ੍ਰਹਿ ਮੰਤਰੀ ਅਮਿਤ ਸ਼ਾਹ ਦੀ ਗੱਲ ਕਰੀਏ, ਅਜਿਹਾ ਨਹੀਂ ਆਇਆ ਬਿਆਨ ਕਿ ਜਿਸ ਦੇ ਨਾਲ ਕਿਸਾਨਾਂ ਨੂੰ ਥੋੜ੍ਹੀ ਜਿਹੀ ਆਸਾਂ ਉਮੀਦਾਂ ਜਾਗ ਸਕਣ, ਜਿਸ ਦੇ ਨਾਲ ਕਿਸਾਨਾਂ ਨੂੰ ਥੋੜ੍ਹੀ ਜਿਹੀ ਉਮੀਦ ਹੋਵੇ ਕਿ ਅਸੀਂ ਹੁਣ ਇਹ ਜਿੱਤ ਹਾਸਲ ਕਰ ਲਈ ਹੈ। ਪਰ ਜਗਜੀਤ ਡੱਲੇਵਾਲ ਦੀ ਸਿਹਤ ਜਿਹੜੀ ਆ ਲਗਾਤਾਰ ਵਿਗੜਦੀ ਹੋਈ ਨਜ਼ਰ ਆ ਰਹੀ ਹੈ, ਜੋ।